ਘਟਨਾ ਜੀ 5-7 ਦਿਨਾਂ ਤੋਂ ਮੀਂਹ ਪੈ ਰਿਹਾ ਜੀ, ਜਿਸ ਦੇ ਕਾਰਨ ਅੱਜ ਬਿਜਲੀ ਚਮਕੀ ਹੈ ਜੀ ਇੱਕਦਮ। ਉਸ ਦੇ ਨਾਲ ਸਾਡੇ ਦੋ ਤਿੰਨ ਪੱਖੇ ਸੜ ਗਏ ਆ ਤੇ ਆਂਢੀਆਂ ਗੁਆਂਢੀਆਂ ਨੁਕਸਾਨ ਵੀ ਹੋਇਆ। ਤੇ ਸਾਡੇ ਦੋ ਘਰ ਛੱਡ ਕੇ ਸਾਡੀ ਮੋਟਰ ਲੱਗੀ, ਉਹ ਵੀ ਮੋਟਰ ਵੀ ਸੜ ਗਈ ਹੈ। ਤੇ ਥੱਲੇ ਅਰਥ ਲੱਗਿਆ ਹੋਇਆ ਸੀ, ਜਿਹਦੇ ਕਰਕੇ ਸਾਡੀ ਬਚਤ ਹੋਈ।
ਪਹਿਲਾਂ ਵੀ ਕਦੇ ਇਦਾਂ ਦੇ ਹੋਏ?
ਨਹੀਂ, ਪਹਿਲਾਂ ਨਹੀਂ ਜੀ ਹੋਇਆ, ਪਹਿਲਾ ਚਾਂਸ ਹੀ ਹੋਇਆ ਜੀ।
ਪਹਿਲਾਂ ਚਾਂਸ ਸੀ। ਹੁਣ
ਹੋਰ ਨੁਕਸਾਨ ਨਹੀਂ ਹੋਇਆ ਜੀ। ਇੱਕ ਇਨਵਰਟਰ ਸੜ ਗਿਆ ਜੀ ਆਪਣਾ, ਜਿਹੜੇ ਪੱਖੇ ਚੱਲਦੇ ਸੀ ਉਹਦੇ ਤੇ, ਉਹ ਵੀ ਸਾਰੇ ਸੜ ਗਏ।
ਹੋਰ ਕਿੰਨੀ ਕੁ ਦੂਰ ਤੱਕ?
ਇਹਨੇ ਪੰਜ ਛੇ ਘਰਾਂ ਦੇ ਦੂਰ ਦੂਰ ਸਾਰੇ ਘਰਾਂ ਦਾ ਨੁਕਸਾਨ ਕੀਤਾ ਹੈ। ਕਿਸੇ ਦਾ ਇਨਵਰਟਰ ਸੜ ਗਿਆ, ਕਿਸੇ ਦਾ ਪੱਖਾ ਸੜ ਗਿਆ, ਕਿਸੇ ਦੀ ਫਰਿੱਜ ਸੜ ਗਈ ਹੈ।
ਹਵੇਲੀ ਦੇ ਵਿੱਚ ਵੀ ਜਿਹੜਾ ਹੈ ਨੁਕਸਾਨ ਹੋਇਆ?
ਹਾਂਜੀ, ਉਹ ਵੀ ਪੱਖਾ ਸੜ ਗਿਆ ਜੀ, ਕਿਸੇ ਹਵੇਲੀ 'ਚ ਲੱਗਿਆ ਹੋਇਆ ਸੀ ਜੀ, ਦੋ ਬਾਹਰ ਲੱਗੇ ਸੀ ਅੰਦਰ ਡਰਾਇੰਗ ਰੂਮ ਤੋਂ ਵੀ ਸੜ ਗਏ।
ਉਹਦਾ ਕੀ ਕਾਰਨ ਮੰਨਦੇ ਹੋ?
ਉਹਦੇ ਚਮਕ ਦੇ ਨਾਲ ਹੀ ਸੜ ਗਏ ਜੀ, ਇਹ ਉਹਦਾ ਅਰਥ ਹੋ ਗਿਆ ਬਿਜਲੀ ਦਾ।
ਅਰਥ ਘਰ ਤੋਂ ਜਾ ਰਿਹਾ ਸੀ?
ਹਾਂਜੀ ਹਾਂਜੀ।
ਸੋਲਰ ਦਾ ਨੁਕਸਾਨ ਆ, ਸੋਲਰ ਵੀ ਘਰੇ ਲੱਗਿਆ ਹੋਇਆ?
ਹਾਂ, ਸੋਲਰ ਦਾ ਨੁਕਸਾਨ ਨਹੀਂ ਹੋਇਆ ਜੀ, ਉਹ ਅਰਥ ਕਰਕੇ ਬਚਤ ਹੋ ਗਈ ਉਹਦੀ, ਉੱਥੇ ਪਟਾਕਾ ਮਾਰ ਕੇ ਵਾਪਸ ਹੋ ਗਈ।
ਹਾਂਜੀ, ਤਿੰਨ ਪੱਖੇ ਸੜੇ ਆ, ਦੋ ਮੋਟਰਾਂ ਤੇ ਕੁਛ ਤਾਰਾਂ ਸੀਗੀਆਂ ਬਿਜਲੀ ਵਾਲੀਆਂ, ਉਹ ਟੁੱਟ ਗਈਆਂ ਤੇ ਹੋ ਗਿਆ।
ਇੰਸੀਡੈਂਟ ਹੋਇਆ ਕਿਵੇਂ ਹੈ?
ਇਹ ਲਾਈਟ ਅਸਮਾਨੀ ਬਿਜਲੀ ਡਿੱਗੀ ਹੈ ਜੀ ਪੌਣੇ 1 ਵਜੇ। ਉਹ ਅਰਥ ਲੱਗਿਆ ਸੀ ਉੱਤੇ ਸੋਲਰ ਵਾਲਾ, ਉਹਦੇ ਉੱਤੇ ਡਿੱਗ ਕੇ ਵਾਪਸ ਚਲੀ ਗਈ ਹੈ, ਉਹਦੇ ਨਾਲ ਹੀ ਨੁਕਸਾਨ ਹੋਇਆ ਜੀ।
ਨੁਕਸਾਨ ਹੋ ਕਿੰਨਾ ਕੁ ਹੋਇਆ ਹੈ?